ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਅੱਜ ਖੜੇ ਸੀ ਆਪਾਂ ਨੇ ਘੱਗਰ ਤੇ। ਘੱਗਰ ਤੋਂ ਆਪਣਾ ਬਸ ਕੰਢੇ ਤੇ ਆ ਗਿਆ। ਦਿਖਾਈ ਬਾਈ ਯਾਰ, ਇਹ 2 ਕੁ ਕਿੱਲਿਆਂ ਦੇ ਢਾਈ ਤੇ ਬਈ ਸਿਰਫ। ਉਹ ਆਪਣਾ ਗੁਰੂ ਘਰ ਆ ਗਿਆ, ਇਹ ਆਪਣਾ ਪਿੰਡ ਆ ਗਿਆ। ਤੇ ਜਮਾ ਕੰਢੇ ਤੇ ਬਸਿਆ ਹੋਇਆ ਪਿੰਡ ਆਪਣਾ, ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਤੇ ਘੱਗਰ ਦੀ ਰਿਪੋਰਟ ਭਾਈ ਹੁਣ ਰਹਿ ਗਿਆ 18, 18.5 ਫੁੱਟ, 19 ਤੇ 18.5 ਦੇ ਵਿਚਾਲੇ ਹੈ। ਗੱਲ ਕਰ ਆਪਾਂ ਬੇਸਲੇ ਨਾ ਹੋਈਏ। ਜਿਹੜੇ ਜਿਹੜੇ ਪਿੰਡਾਂ ਕੰਢੇ ਤੇ ਲੱਗਦੇ ਆ ਭਰਾਵੋ, ਆਪਦਾ ਇੰਤਜ਼ਾਮ ਰੱਖੋ ਪੂਰਾ। ਪਿੱਛੋਂ ਪਾਣੀ ਕਹਿੰਦੇ ਆ ਰਿਹਾ, ਬਾਕੀ ਬਾਰਿਸ਼ ਬਹੁਤ ਹੋਣੀ ਹੈ। ਮੀਂਹ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿੰਨਾ ਕੁ ਪੈ ਜੇ, ਉਹਦਾ ਕਿਸੇ ਨੂੰ ਅੰਦਾਜ਼ਾ ਨਹੀਂ ਹੁੰਦਾ। ਪਾਣੀ ਦਾ ਚੱਲ ਮਾੜਾ ਮੋਟਾ ਆਪਾਂ ਨੂੰ ਪਿੱਛੋਂ ਲੱਗ ਜਾਂਦਾ ਵੀ ਕਿੰਨਾ ਕੁ ਆਉਂਦਾ, ਕਿੰਨਾ ਕੁ ਨਹੀਂ ਆਉਣਾ। ਬਾਕੀ ਜਿਹੜਾ ਪਿੱਛੋਂ ਪਾਣੀ ਆਉਂਦਾ ਉਹ ਕਿਹੜਾ ਉਹੀ ਨਾਲਿਆਂ 'ਚ ਪਊਗਾ। ਇਹ ਨਾਲਿਆਂ ਨਾਲ ਆਪਣੇ ਇਹ 'ਚ ਪਈ ਜਾਂਦਾ, ਉਹ ਨਾਲਿਆਂ 'ਚ ਪਊਗਾ, ਕਿਹੜਾ ਭਰੂਗਾ, ਫੇਰ ਆਪਣੇ ਕੋਲ ਦੁਬਾਰੇ ਆਊਗਾ। ਇਸ ਕਰਕੇ ਭਰਾਵੋ ਆਪਦੀਆਂ ਟਰਾਲੀਆਂ ਲਿਆਓ, ਟਰੈਕਟਰ ਲਿਆਓ। ਦੇਖ ਲਓ ਕੱਲ ਮਿੱਟੀ ਚੱਲੀ ਹੈ, ਬਹੁਤ ਵਧੀਆ ਪਿਆ ਬੰਨ ਤੇ ਰੇਤਾ, ਐਨ ਨਜ਼ਾਰਾ ਆਜੂ ਜਮਾ। ਆਪਣਾ ਕੰਮ ਆਪਾਂ ਨੂੰ ਪੱਕਾ ਚਾਹੀਦਾ ਹੈ। 15 ਤਰੀਕ ਤਾਈਂ ਆਪਾਂ ਨੂੰ ਹਜੇ ਖਤਰਾ ਹੈਗਾ ਹੈ। ਸਾਰੇ ਭਰਾ ਜਿਹਦੇ ਕੋਲ ਟਰੈਕਟਰ ਨਹੀਂ ਹੈਗਾ, ਕਹੀ ਲੈ ਕੇ ਆਓ, ਕੁਹਾੜੀ ਲੈ ਕੇ ਆਓ, ਕਿਉਂਕਿ ਇੱਕ ਟਰੈਕਟਰ ਮਗਰ ਇੱਕ ਬੰਦਾ ਚਾਹੀਦਾ ਥੱਲੇ। ਡਰਾਈਵਰ ਨਾ ਤਾਂ ਉਤਰ ਸਕੇ, ਇੱਥੇ ਬੈਕ ਲਾ ਸਕੇ। ਭਾਈ ਵੱਡਾ ਕੰਮ ਹੈ ਘੱਗਰ ਦਾ, ਹਨਾ। ਮੁੜ ਕੇ ਨਫਾ ਨੁਕਸਾਨ ਹੋ ਗਿਆ, ਬਹੁਤ ਔਖਾ ਹੋ ਜਾਂਦਾ ਹੈ। ਕਈ ਵਾਰੀ ਬ੍ਰੇਕ ਨਹੀਂ ਲੱਗਦੇ, ਜਰ ਜੋਰ ਲੱਗ ਰਹੀ ਹੁੰਦੀ ਹੈ, ਨਿਕਲ ਜਾਂਦਾ ਵਿੱਚੋਂ ਤੇ ਮੁੜ ਕੇ ਔਖਾ ਬਹੁਤ ਹੋ ਜਾਂਦਾ ਹੈ। ਟਰੈਕਟਰ ਭਾਲਣਾ, ਨਾਲੇ ਨੁਕਸਾਨ ਯਾਰ ਅਗਲੇ ਦਾ, ਹਨਾ, ਕਿੱਡਾ ਵੱਡਾ ਹੋ ਜਾਂਦਾ। ਇੱਕ ਜਣਾ ਮਗਰ ਹੋਵੇ, ਉਹੀ ਡਾਲਾ ਖੋਲ ਦੇ ਤੇ ਦਬਾ ਦਾ ਲਵਾ ਕੇ ਬੈਂਕ ਲਹਾ ਦਿਆ ਕਰੋ ਭਰਾਵੋ। ਤੇ ਸਾਰੇ ਆਪਣੇ ਪਿੰਡ ਨਗਰ ਨੂੰ ਬੇਨਤੀ ਹੈ, ਇਕੱਲੇ ਕਿਸਾਨਾਂ ਦਾ ਕੰਮ ਨਹੀਂ ਹੈਗਾ ਇਹ। ਸਾਰੇ ਭਾਈਚਾਰ, ਮਜ਼੍ਹਬੀ ਸਿੱਖ, ਰਮਦਾਸੀਏ ਭਰਾ, ਬਾਜੀਗਰ ਭਰਾ, ਸਾਰੇ ਆਉਣ ਭਰਾਵੋ ਇੱਥੇ ਆ ਕੇ ਆਪਣੇ ਬੰਨ ਤੇ ਚੱਲ ਗੇੜਾ ਮਾਰ ਜਿਆ ਕਰੋ, ਕਹੀ ਲਿਆ ਕੇ 2-4 ਘੰਟੇ ਲਵਾ ਜਿਆ ਕਰੋ ਬਾਰੀ ਨਾਲ, ਉਹਦੇ ਨਾਲ ਆਪਣਾ ਬੰਨ ਵੱਜ ਜੂਗਾ। ਬਸ 2 ਦਿਨਾਂ ਦਾ ਕੰਮ ਆਪਣੇ ਕੋਲ ਹੋਰ ਆ, ਲੈ ਲਿਆ ਕੰਮ ਤੇ ਫੇਰ ਚੱਲਣਾ ਸੱਜਣੋ ਆਪਾਂ ਉਧਰ ਆਪਣੇ ਸੁਲਤਾਨਪੁਰ ਲੋਧੀ ਵਾਲੀ ਸਾਈਡ, ਮਾਝੇ ਵਾਲੀ ਸਾਈਡ। ਉਹਨਾਂ ਨੇ ਆਪਣੀ ਬਹੁਤ ਮਦਦ ਕਰੀ ਹੈ। 23 ਚ ਵਿਚਾਰਿਆਂ ਨੇ ਬਰੇਤੀ ਚੱਕ ਕੇ ਗਏ ਆਪਣੇ, ਊਂ ਬਥੇਰਾ ਆਏ ਵਿਚਾਰੇ ਆਪਣੇ, ਉਹਨਾਂ ਦੀ ਆਪਾਂ ਨੂੰ ਮਦਦ ਕਰਨ ਦੀ ਪੂਰੀ ਹੱਕ ਬਣਦਾ ਹੈ। ਬਾਕੀ ਕੱਲ ਰਾਏ ਬਣਾਈ ਸੀ, ਕਹਿੰਦੇ ਆਪਾਂ ਅੱਜ ਦਾ ਦਿਨ ਦੇਖ ਲਈਏ, ਆਪਾਂ ਲੈ ਕੇ ਚੱਲਾਂਗੇ ਇੱਥੋਂ ਕਈ ਟਰਾਲੀਆਂ। ਪਰਮਾਤਮਾ ਮਿਹਰ ਕਰੇ ਤੇ ਉਹਨਾਂ ਕੋਲੇ ਵੀ ਪਹੁੰਚਣਾ ਲਾਜ਼ਮੀ ਤੇ ਇੱਥੇ ਵੀ ਡਿਊਟੀ। ਇੱਥੇ ਆਪਾਂ 2 ਦਿਨ ਅੱਜ ਦਾ ਤੇ ਕੱਲ ਦਾ ਲਾ ਦਈਏ, ਫੇਰ ਭਲਾਈ ਜਿੱਥੇ ਮਰਜ਼ੀ ਤੁਰੇ ਫਿਰੀਏ, ਫੇਰ ਤਾਂ ਆਪਣੇ ਬਾਬੇ ਵਰਗੇ ਸਾਂਭ ਲੈਣਗੇ ਇੱਥੇ, ਹਨਾ ਬਾਬਾ? ਫੇਰ ਤਾਂ ਲੋੜ ਅੱਛਾ, ਤੇ ਉਧਰ ਜਾਈਏ ਫਿਰ ਅਸੀਂ ਅੱਜ?
ਸਾਹਮਣੇ ਜਮਾ। ਹਾਂ, ਅੱਜ ਉਧਰ ਹੀ 4-2 ਦਿਨ ਜਾਈਏ।
2 ਦਿਨ?
ਹਾਂ।
ਕਰਾਈਏ ਮਦਦ ਉਹਨਾਂ ਦੀ?
ਪੂਰੀ ਮਦਦ ਕਰਾਓ ਭਾਈ।
ਕਰਨੀ ਚਾਹੀਦੀ ਹੈ ਨਾ?
ਹਾਂ, ਕਰਨੀ ਚਾਹੀਦੀ।
ਨਹੀਂ, ਆਪਣੀ ਵਿਚਾਰੇ ਨਹੀਂ, ਬਹੁਤ ਜ਼ਿਆਦਾ ਮਦਦ।
ਆਪਣੀ ਕਰੀਏ ਮਦਦ ਉਹਨਾਂ ਨੇ।
ਉਹਨਾਂ ਦੇ ਵਿਚਾਰਿਆਂ ਦੇ ਘਰ ਵੀ ਪਾਣੀ ਪੈ ਗਿਆ ਨਾ। ਪਰਮਾਤਮਾ ਮਿਹਰ ਕਰੇ ਭਰਾਵੋ ਉਹਨਾਂ ਤੇ ਨਾ, ਹੌਸਲਾ ਰੱਖਣ ਦੀ ਬਲ ਬਖਸ਼ੇ ਉਹਨਾਂ ਨੂੰ। ਤੇ ਬਾਕੀ ਆ ਜਾਓ ਭਰਾਵੋ, ਬੰਨ ਤੇ ਜਿਹੜੇ ਜਿਹੜੇ ਕੰਢਿਆਂ ਦੇ ਨਾਲ ਲੱਗਦਾ ਸਾਰੇ ਪਾ ਲਓ ਮਿੱਟੀ ਮੁੱਟੀ ਆਪਦੀ। ਪਾਣੀ ਦਾ ਪਤਾ ਨਹੀਂ ਭਰਾਵੋ ਕਿੰਨਾ ਕੁ ਆ ਜੇ ਹਨਾ, ਕੁਛ ਕਹਿ ਨਹੀਂ ਸਕਦੇ ਪਾਣੀ ਦਾ। ਐਵੇਂ ਵਿੱਚ ਕਹਿ ਜਾਂਦੇ ਆ ਪਾਣੀ ਘਟ ਗਿਆ, ਹੁਣ ਨਹੀਂ ਆਉਂਦਾ, ਬੰਦਾ ਬੇਸਲਾ ਹੋ ਕੇ ਘਰੇ ਬਹਿ ਜਾਂਦਾ। ਇਹ ਘੱਗਰ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜੇ ਤੇ ਕਿਹੜੇ ਵੇਲੇ ਤਬਾਹੀ ਮਚਾ ਦੇ, ਤੇ ਫਿਰ ਔਖਾ ਬਹੁਤ ਹੋ ਜਾਂਦਾ। ਮੁੜ ਕੇ ਬਿਸਕੁਟ ਬਾਲਟੀਆਂ ਚੱਕੀ ਫਿਰਦੇ ਆ, ਕੋਈ ਚਾਹ ਵਾਲੀ ਕੇਨੀ ਚੱਕੀ ਫਿਰਦਾ ਦੂਜੇ ਬੰਨ ਤੇ, ਕਿਤੇ ਕਿਤੋਂ ਪੱਟ ਕੇ ਮਿੱਟੀ ਪਾ ਤੀ, ਸੜਕਾਂ ਰੋਕ ਲਿਆ, ਹੱਜ ਰਹਿੰਦਾ ਨਾ ਟੱਪਣ ਦਾ, ਨਾ ਕਿਸੇ ਪਾਸੇ ਲੈਣਾ ਨਾ ਦੇਣਾ।
ਮਿਲਦੀ ਨਹੀਂ ਮਿੱਟੀ।
ਤੇ ਉਹੀ ਮੌਕਾ ਜੇ ਆਪਾਂ ਹੁਣ ਆਪਣਾ ਥੋੜਾ ਬੰਨ ਸਾਂਭ ਲਈਏ ਬਾਹਲੇ ਨਾਲੋਂ, ਨਾਲੇ ਫਸਲਾਂ ਡੁਬੋਵਾਂਗੇ। ਹੁਣ ਤਾਂ ਦੇਖ ਲਓ ਬੱਲੀਆਂ ਤੇ ਆ ਗਈਆਂ ਜਮਾਂ, ਇੱਕ ਸਪਰੇਅ ਦੀ ਮਾਰ ਰਹੂ ਮਾੜੀ ਮੱਟੀ ਤੇ ਇੱਕ ਮਹੀਨੇ ਨੂੰ ਸਹੀ ਮਸ਼ੀਨਾਂ ਚੱਲ ਪੈਣਗੀਆਂ। ਤੇ ਸੱਜਣੋ ਆ ਜਾਓ, ਪਹੁੰਚ ਜਾਓ। ਤੇ ਬਾਕੀ ਧੰਨਵਾਦ ਆ ਜਿਹੜੇ ਵੀਰਾਂ ਦੇ ਟਰੈਕਟਰ ਚੱਲੀ ਜਾਂਦੇ ਆ ਕੱਲ ਪਰਸੋਂ ਦੇ ਨਾ, ਬਹੁਤ ਬਹੁਤ ਜ਼ਿਆਦੇ। ਤੇ ਭਾਈ ਪ੍ਰਗਟ ਹੋਰ ਠੀਕ ਹੈ ਕੰਮ?
ਹਾਂ, ਠੀਕ ਹੈ ਬਹੁਤ।
ਸਹੀ ਹੈ ਕੰਮ?
ਧੰਨਵਾਦ ਬਾਈ।
ਅੱਛਾ।
ਓਕੇ।
ਓਕੇ ਬਾਈ, ਧੰਨਵਾਦ, ਸਤਿ ਸ਼੍ਰੀ।